ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਡਿਸਟ੍ਰਿਕਟ ਬਠਿੰਡਾ ਜੀ। ਜੇਕਰ ਤੁਸੀਂ ਕੋਰੀਅਰ ਕਰਵਾਉਣਾ ਤਾਂ ਕੋਰੀਅਰ ਕਰਵਾਵਾਂਗੇ ਜੀ। ਜੇ ਤੁਸੀਂ ਵਿਜ਼ਿਟ ਕਰਕੇ ਲੈਣਾ, ਵਿਜ਼ਿਟ ਕਰਕੇ ਲੈ ਸਕਦੇ ਹੋ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਵੀਡੀਓ ਨੂੰ ਨਾ ਭੁੱਲਿਓ ਜੀ। ਅੱਜ ਆਪਾਂ ਤੁਹਾਨੂੰ ਵੀਡੀਓ ਪਾਤੀ ਜੀ, ਅੱਜ ਸ਼ਨੀਵਾਰ ਦੀ ਸ਼ਾਮ ਹੈਗੀ ਤੇ ਸਵੇਰੇ ਮਤਲਬ ਕਿ ਸੰਡੇ ਨੂੰ ਕੱਲ ਨੌ ਤਰੀਕ, ਓਨਲੀ ਨੌ ਜੂਨ ਨੂੰ ਸ਼ਾਮ ਪੰਜ ਵਜੇ ਤੱਕ ਜਿਹੜੇ ਅੱਜ ਆਪਾਂ ਵੀਡੀਓ 'ਚ ਸੂਟ ਦਿਖਾਵਾਂਗੇ, ਇਹਨਾਂ ਤੇ ਸੇਲ ਹੈ ਜੀ, ਆਫਰ ਲੱਗੀ ਹੋਈ ਹੈ। ਸਿਰਫ ਕੱਲ ਸ਼ਾਮ ਪੰਜ ਵਜੇ ਤੱਕ ਤੁਹਾਨੂੰ ਇਹ ਪੰਜ ਸੌ ਦਾ ਸੂਟ ਮਿਲੂਗਾ ਜੀ, ਪੰਜ ਸੌ ਦਾ ਇੱਕ ਸੂਟ ਮਿਲੂਗਾ। ਇਹ ਸਾਢੇ ਛੇ ਸੌ ਵਾਲੇ ਸੂਟ ਨੇ ਜੀ, ਬਹੁਤ ਵਧੀਆ। ਆ ਜਿਹੜਾ ਹੈਗਾ ਨਾ ਤੁਹਾਨੂੰ ਆਪਾਂ ਪਹਿਲਾਂ ਸੂਟ ਦਿਖਾਉਣ ਲੱਗੇ ਜੀ, ਆਹ ਨਾ ਇਸ ਦੇ ਨਾਲ ਚਿਕਨ ਵਰਕ ਵਾਲੀ ਬਾਟਮ ਲੱਗੀ ਹੋਈ ਹੈ ਜੀ। ਆਹ ਟਿੱਕੀ ਜੀ ਬਣੀ ਹੋਈ ਹੈ ਨਾ ਜਿਹੜੀ ਆ ਤੁਹਾਨੂੰ ਵਿੱਚ ਦਿਸ ਰਹੀ ਹੈ, ਇਹ ਚਿਕਨ ਵਰਕ ਦੀ ਬਣੀ ਹੋਈ ਹੈ ਜੀ। ਤੇ ਆ ਇਸ ਦੀ ਹੈਗੀ ਹੈ ਜਿਹੜੀ ਸ਼ਰਟ ਹੈ, ਸ਼ਰਟ ਦੇ ਵਿੱਚ ਨਾ ਸ਼ਾਈਨਿੰਗ ਹੈ ਬਹੁਤ ਸੋਹਣੀ, ਵਿਦਆਊਟ ਲਾਈਨਿੰਗ ਬਣਨ ਵਾਲੇ ਹੈਗੇ ਨੇ ਜੀ ਪੀਸ। ਇਹ ਕੱਟ ਪੀਸ ਨਹੀਂ ਹੈਗੇ, ਇਹ ਪੂਰੇ ਸੂਟ ਨੇ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਤੇ ਤੁਸੀਂ ਇੰਸਟਾ ਤੇ ਸਰਚ ਮਾਰ ਕੇ ਦੇਖੋ ਕਿੰਨੇ ਕੋਸਟਲੀ ਆਹ ਡਿਜ਼ਾਈਨ ਤੇ ਸੂਟ ਮਿਲ ਰਹੇ ਨੇ ਜੀ। ਸਿਰਫ ਕੱਲ ਸ਼ਾਮ ਤੱਕ, ਸ਼ਾਮ ਦੇ ਪੰਜ ਵਜੇ ਤੱਕ ਪੰਜ ਸੌ ਰੁਪਏ ਦਾ ਰਹੂਗਾ ਜੀ ਆਹ ਸੂਟ। ਦੋ ਦੋ ਸੂਟ ਨੇ ਜੀ, ਮੈਚਿੰਗ ਸੂਟ ਦੋ ਦੋ ਨੇ ਇਹ। ਤੁਸੀਂ ਕੀ ਹੈ ਆਪਣੇ ਤੋਂ ਜਲਦੀ ਆਰਡਰ ਕਰਿਓ ਜਿਹਨੇ ਲੈਣਾ ਜੀ। ਆਹ ਆਪਣਾ ਫਸਟ ਸੂਟ ਹੈ ਜੀ, ਵਿਦਆਊਟ ਲਾਈਨਿੰਗ ਬਣੂਗਾ। ਲਵੈਂਡਰ ਕਲਰ ਹੈ ਜੀ। ਆਹ ਬਾਟਮ ਹੈ ਨਾ ਜਿਹੜੀ, ਇਹ ਲਵੈਂਡਰ ਕਲਰ ਦੀ ਹੈ। ਵੀਡੀਓ ਮੇਰੇ ਕੈਮਰੇ ਦੇ ਵਿੱਚ ਪ੍ਰੋਪਰ ਨਹੀਂ ਬਣਦੀ ਹੈਗੀ ਗੀ, ਇਸ ਕਰਕੇ ਕਲਰ ਨੇ ਨਾ ਜਿਹੜੇ ਉਹ ਸੂਟਾਂ ਦੇ ਸਾਰੇ ਕਲੀਅਰ ਆਉਂਦੇ ਨਹੀਂ ਹੈਗੇ ਗੇ। ਤੁਸੀਂ ਮੇਰੇ ਤੋਂ ਪਰਸਨਲੀ ਵੀ ਇਸ ਇਹਨਾਂ ਦੀ ਪਿੱਕ ਹੈ ਜਿਹੜੀ ਮੰਗ ਸਕਦੇ ਹੋ ਜੀ। ਇਹ ਲਾਈਟ ਪਰਪਲ ਕਲਰ ਹੈ ਜੀ, ਇਸ ਦੇ ਫਲਾਰ ਦੇ ਵਿੱਚ ਆਹ ਵਾਲਾ ਕਲਰ ਲਾਈਟ ਪਰਪਲ ਹੈ ਜੀ, ਇਸ ਦੇ ਨਾਲ ਕੰਟਰਾਸਟ ਕੀਤਾ ਹੋਇਆ ਇਸ ਦਾ ਬਾਟਮ ਦਾ, ਇਸ ਦੇ ਨਾਲ ਬਣਾਇਆ ਹੋਇਆ ਜੀ। ਹਾਂਜੀ, ਪ੍ਰਾਈਸ ਰਹੂਗਾ ਪੰਜ ਸੌ ਰੁਪਏ ਓਨਲੀ। ਕਈ ਦਿਨ ਹੋ ਗਏ ਜੀ ਰਸ਼ ਜ਼ਿਆਦਾ ਹੋਣ ਕਰਕੇ ਆਪਾਂ ਵੀਡੀਓ ਹੈ ਜਿਹੜੀ ਉਹ ਨਹੀਂ ਬਣਾ ਪਾਏ। ਵੀਡੀਓ ਬਣਾਉਣਾ ਅੱਜ ਐਵੇਂ ਕਰਦਾ ਸੀਗਾ ਵੀ ਕਿ ਕੱਟ ਪੀਸ ਵੀ ਆਪਣੇ ਕੋਲੇ ਆਏ ਪਏ ਨੇ, ਉਹ ਆਪਾਂ ਦੋ ਦਿਨ ਬਾਅਦ ਵੀਡੀਓ ਬਣਾਵਾਂਗੇ ਜੀ ਕੱਟ ਪੀਸਾਂ ਦੀ। ਹਾਂਜੀ, ਆ ਆ ਗਿਆ ਲਾਈਟ ਜਾਂ ਪੈਰਟ, ਲਾਈਟ ਪੈਰਟ ਕਲਰ ਹੈ, ਬਿਲਕੁਲ ਹਲਕਾ ਜਿਹਾ ਲਾਈਟ ਹੁੰਦਾ ਨਾ ਜਿਹੜਾ, ਉਹ ਕਲਰ ਹੈ ਜੀ। ਤੇ ਆ ਹੈਗੀ ਇਸ ਦੀ ਸ਼ਰਟ, ਸਾਢੇ ਤਿੰਨ ਮੀਟਰ ਕੱਟ ਵਾਲੇ ਸੂਟ ਨੇ ਜੀ, ਇਹ ਮੈਚਿੰਗ ਸੂਟ ਰਹਿਣਗੇ। ਪ੍ਰਾਈਸ ਰਹੂਗਾ ਪੰਜ ਸੌ ਰੁਪਏ ਓਨਲੀ। ਸਿਰਫ ਕੱਲ ਸ਼ਾਮ ਸੰਡੇ ਨੌ ਤਰੀਕ ਨੌ ਜੂਨ ਸ਼ਾਮ ਦੇ ਪੰਜ ਵਜੇ ਤੱਕ ਆ ਰੇਟ ਹੈ ਜੀ ਇਹਨਾਂ ਦਾ। ਜਲਦੀ ਤੋਂ ਜਲਦੀ ਕੀ ਹੈ ਆਰਡਰ ਕਰ ਦਿਓ।
ਹਾਂਜੀ, ਅੱਗੇ ਆ ਗਿਆ ਆਪਣੇ ਕੋਲੇ ਮਹਿੰਦੀ ਕਲਰ। ਆਹ ਬਾਟਮ ਹੈ ਨਾ ਜਿਹੜੀ, ਇਹ ਮਹਿੰਦੀ ਕਲਰ ਦੀ ਹੈ ਤੇ ਤੁਹਾਨੂੰ ਸ਼ਰਟ ਦਾ ਡਿਜ਼ਾਈਨ ਦਿਖਾਉਣੇ ਆਪਾਂ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਸ਼ਰਟ ਦਾ, ਬਹੁਤ ਸੋਹਣੀਆਂ ਪੱਤੀਆਂ ਬਣੀਆਂ ਹੋਈਆਂ ਨੇ ਇਸ ਦੇ ਵਿੱਚ। ਪੱਤੀਆਂ ਵਾਲਾ ਸੂਟ ਹੈ ਜੀ ਇਹ, ਸ਼ਰਟ ਪੱਤੀਆਂ ਵਾਲੀ ਰਹੂਗੀ। ਆਹ ਹੈਗੀ ਨਾ ਜਿਹੜੀ ਇਹ ਮਹਿੰਦੀ ਕਲਰ ਦੀ ਪੱਤੀ ਲੱਗੀ ਹੋਈ ਹੈ, ਇਸ ਨੂੰ ਮਹਿੰਦੀ ਕਲਰ ਦੀ ਬਾਟਮ ਲਾਤੀ ਆਪਾਂ ਨੇ। ਹਾਂਜੀ, ਮੈਚਿੰਗ ਸੂਟ ਰਹਿਣਗੇ, ਵਿਦਆਊਟ ਲਾਈਨਿੰਗ ਬਣਨ ਵਾਲੇ ਨੇ ਜੀ। ਹਾਂਜੀ, ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਪੀਚ। ਤੁਹਾਨੂੰ ਮੈਂ ਬੋਲ ਕੇ ਦੱਸ ਰਹੀ ਹਾਂ ਜੀ, ਕੈਮਰੇ 'ਚ ਪਤਾ ਨਹੀਂ ਕਲਰ ਕਲੀਅਰ ਆ ਰਹੇ ਆ। ਅਵਨੀਤ, ਕਲਰ ਕਲੀਅਰ ਨਹੀਂ ਆ ਰਹੇ ਹੈਗੇ ਜੀ ਕੈਮਰੇ ਦੇ ਵਿੱਚ, ਪਰ ਮੈਂ ਤੁਹਾਨੂੰ ਬੋਲ ਕੇ ਨਾਲ ਦੀ ਨਾਲ ਦੱਸੀ ਜਾਂਦੀ ਹਾਂ। ਮੈਨੂੰ ਮੇਰੇ ਕਸਟਮਰ ਬਹੁਤ ਰੋਜ਼ ਹੀ ਕਹਿੰਦੇ ਨੇ ਕਿ ਤੁਹਾਡੀ ਵੀਡੀਓ ਹੈ ਜਿਹੜੀ ਉਹ ਕਲੀਅਰ ਨਹੀਂ ਬਣਦੀ, ਨਹੀਂ ਬਣਦੀ ਜੀ, ਬਣ ਨਹੀਂ ਰਹੀ। ਮੇਰੀ ਵੀ ਮਤਲਬ ਕਿ ਮਜਬੂਰੀ ਆ, ਹੁਣ ਮੇਰਾ ਫੋਨ ਹੈ ਜਿਹੜਾ ਉਹ ਪ੍ਰੋਪਰ ਵਰਕ ਨਹੀਂ ਕਰਦਾ। ਹਾਂਜੀ, ਆਹ ਹੈਗਾ ਪੀਚ ਕਲਰ ਦੀ ਬਾਟਮ ਆ ਗਈ ਜੀ ਇਸ ਦੇ ਵਿੱਚ, ਪਿਆਰਾ ਜਿਹਾ ਕਲਰ ਹੈ ਜੀ, ਤੇ ਇਸ ਦੇ ਵਿੱਚ ਪੀਚ ਕਲਰ ਦਾ ਫਲਾਰ ਆ ਗਿਆ ਜੀ। ਪ੍ਰਾਈਜ਼ ਰਹੂਗਾ ਪੰਜ ਸੌ ਰੁਪਏ ਓਨਲੀ, ਸਿਰਫ ਪੰਜ ਸੌ ਰੁਪਏ। ਸੇਲ ਹੈ ਜੀ ਇਹ ਸੰਡੇ ਦੀ, sunday sale ਹੈ ਜੀ ਇਹ। ਅਗਲਾ ਆ ਗਿਆ ਜੀ ਆਪਣੇ ਕੋਲੇ ਮਾਸਟਰਡ ਕਲਰ। ਅਗਲਾ ਆ ਗਿਆ ਜੀ ਆਪਣੇ ਕੋਲੇ ਮਾਸਟਰਡ ਕਲਰ। ਦੇਖੋ ਆਹ ਤਾਂ ਹੈਗੀ ਆਪਣੀ ਬਾਟਮ ਮਾਸਟਰਡ ਕਲਰ ਦੀ, ਪਲੇਨ ਬਾਟਮ ਆ ਗਈ ਜੀ, ਤੇ ਆਹ ਹੈਗੀ ਹੈ ਸ਼ਰਟ। ਦੇਖੋ ਕਿੰਨਾ ਕਿੰਨਾ ਸੋਹਣਾ ਕਲਰ ਕੰਟਰਾਸਟ ਹੈ ਜੀ। ਵੀਡੀਓ ਚ ਐਂਡ ਤੱਕ ਬਣੇ ਰਹੋ, ਡਿਜ਼ਾਈਨ ਬਹੁਤ ਸੋਹਣੇ ਹੈ। ਹਰ ਇੱਕ ਜਿਹੜਾ ਤੁਹਾਨੂੰ ਆਪਾਂ ਡਿਜ਼ਾਈਨ ਦਿਖਾ ਰਹੇ ਹਾਂ ਨਾ, ਇਸ ਦੇ ਵਿੱਚ ਕਲਰ ਨਹੀਂ ਹੋਰ ਹੋਊਗਾ ਜੀ, ਕਲਰ ਆਹੀ ਹੋਊਗਾ ਜਿਹੜਾ ਤੁਹਾਨੂੰ ਦਿਖਾਤਾ ਨਾ, ਇਹੀ ਕਲਰ ਹੋਊਗਾ, ਹੋਰ ਕਲਰ ਨਹੀਂ ਹੋਊਗਾ ਇਸ ਡਿਜ਼ਾਈਨ ਦੇ ਵਿੱਚ। ਮੇ ਵੀ ਅੱਗੇ ਆ ਸਕਦਾ, ਬਟ ਅੱਜ ਦੀ ਵੀਡੀਓ ਵਾਸਤੇ ਆਪਣੇ ਕੋਲੇ ਆਹੀ ਕਲਰ ਨੇ, ਇਹਦੇ ਵਿੱਚ ਹੋਰ ਕੋਈ ਕਲਰ ਨਹੀਂ ਆ। ਦੇਖੋ ਕਿੰਨਾ ਸੋਹਣਾ ਕਲਰ ਹੈ। ਆ ਨਾ ਬਾਟਮ ਹੈ ਜਿਹੜੀ, ਇਹ ਬੇਬੀ ਪਿੰਕ ਕਲਰ ਹੈ ਜੀ। ਬੇਬੀ ਪਿੰਕ ਕਲਰ ਬੜਾ ਸੂਖਮ ਜਿਹਾ ਕਲਰ ਨਹੀਂ ਹੁੰਦਾ, ਮਤਲਬ ਕਿ ਮਾੜਾ ਜਿਹਾ ਆਪਾਂ ਕਹਿ ਸਕਦੇ ਮਾੜੀ ਜਿਹੀ ਟੋਨ ਹੈ ਇਹਦੇ ਵਿੱਚ ਪਿੰਕ ਦੀ। ਬੇਬੀ ਪਿੰਕ ਬਾਟਮ ਦੇ ਨਾਲ ਆ ਹੈਗਾ ਜਿਹੜਾ ਤੁਹਾਡਾ ਲਵੈਂਡਰ ਕਲਰ ਦੀ ਸ਼ਰਟ ਆ ਜੂਗੀ। ਬਹੁਤ ਸੋਹਣਾ ਕੰਟਰਾਸਟ ਹੈ ਜੀ। ਪ੍ਰਾਈਜ਼ ਪੰਜ ਸੌ ਰੁਪਏ ਓਨਲੀ, ਸਿਰਫ ਕੱਲ੍ਹ ਦੇ ਦਿਨ ਵਾਸਤੇ ਹੈ ਜੀ। sunday sale ਹੈ ਜੀ ਇਹ, ਬਹੁਤ ਵੱਡੀ ਆਫਰ ਹੈ। ਬੁਟੀਕ ਪੀਸ ਨੇ ਜੀ।
ਆ ਪਿਸਤਾ ਕਲਰ ਦੀ ਬਾਟਮ ਆ ਗਈ ਜੀ, ਆ ਪਿਸਤਾ ਕਲਰ ਦੀ ਬਾਟਮ ਆ ਗਈ ਜੀ। ਸੇਮ ਟੋ ਸੇਮ ਬੇਸ ਦੇ ਆਏ ਜੀ, ਬਾਟਮ ਤੇ ਸ਼ਰਟ ਸੇਮ ਬੇਸ ਦੀ ਹੈ। ਆਪਾਂ ਐਵੇਂ ਨਹੀਂ ਕੀਤਾ ਹੋਇਆ ਕਿ ਜੇ ਸੇਲ ਲਾਤੀ ਇੰਨੇ ਵਧੀਆ ਕੱਪੜੇ ਤੇ ਤਾਂ ਕਿ ਆਪਾਂ ਬੇਸ ਚੇਂਜ ਕਰਤਾ ਹੋਵੇ, ਬਿਲਕੁਲ ਨਹੀਂ। ਸੇਮ ਬੇਸ ਦੀ ਬਾਟਮ ਆਊਗੀ ਜੀ, ਜਿਵੇਂ ਪਿੱਛੋਂ ਲੱਗ ਕੇ ਆਈਆਂ ਉਵੇਂ ਹੀ ਨੇ। ਇਹ ਹੈਗਾ ਜਿਹੜਾ ਪਿਸਤਾ ਕਲਰ ਦੀ ਬਾਟਮ ਹੈ ਜੀ, ਤੇ ਸ਼ਰਟ ਦੇ ਵਿੱਚ ਪਿਸਤਾ ਕਲਰ ਦੀ ਗਰਾਊਂਡ ਹੈ ਜੀ, ਸ਼ਰਟ ਦੀ ਪਿਸਤਾ ਕਲਰ ਦੀ ਗਰਾਊਂਡ ਹੈ ਇਸ ਦੀ। ਪ੍ਰਾਈਸ ਰਹੂਗਾ ਪੰਜ ਸੌ ਰੁਪਏ ਓਨਲੀ, ਸਿਰਫ ਪੰਜ ਸੌ ਦੇ ਵਿੱਚ ਹੈ। ਬਣੀ ਤੇ ਹੱਥ ਟਿਕਾ ਕੇ ਵੀਡੀਓ ਬਣਾਓ ਪੁੱਤ, ਹਰ ਇੱਕ ਵੀਡੀਓ ਤੁਹਾਡੀ ਬਣਾਈ ਹੋਈ ਹਿੱਲਦੀ ਹੁੰਦੀ ਹੈ, ਤੁਸੀਂ ਧਿਆਨ ਨਹੀਂ ਦਿੰਦੇ ਹੈਗੇ। ਹਾਂਜੀ, ਆਹ ਹੈਗਾ ਆਪਣਾ ਆਫ ਵਾਈਟ ਕਰੀਮ ਜਿਹਾ ਕਲਰ ਹੈ ਬਾਟਮ ਦਾ, ਕਰੀਮ ਕਲਰ ਦੀ ਬਾਟਮ ਹੈ ਜੀ, ਰੈੱਡ ਨਾਲ ਇਸ ਦਾ ਕੰਬੀਨੇਸ਼ਨ ਬਣਿਆ ਹੋਇਆ ਹੈ। ਤੇ ਤੁਹਾਨੂੰ ਮੈਂ ਯਕੀਨ ਦਿਵਾਵਾਂ ਨਾ, ਜੇ ਇਹ ਪੂਰਾ ਸੂਟ ਚੁੰਨੀ ਦੇ ਵੇਟ 'ਚ ਹੈ ਜੀ, ਚੁੰਨੀ ਜਿੰਨਾ ਵੇਟ ਹੈ ਜੀ ਪੂਰੇ ਸੂਟ ਦੇ ਵਿੱਚ, ਇੰਨਾ ਵਧੀਆ ਲਹਿਰੀਏ ਦਾ ਡਿਜ਼ਾਈਨ ਹੈ ਜੀ ਸ਼ਰਟ ਦਾ, ਬਹੁਤ ਜ਼ਿਆਦਾ ਕੰਫਰਟੇਬਲ, ਸੌਫਟ, ਵਿਦਆਊਟ ਲਾਈਨਿੰਗ ਬਣਨ ਵਾਲਾ ਬਹੁਤ ਸੁਪੀਰੀਅਰ ਬੇਸ ਹੈ ਜੀ। ਤੁਹਾਨੂੰ ਫੀਲ ਨਹੀਂ ਕਰਵਾ ਸਕਦੇ ਆਪਾਂ ਵੀਡੀਓ ਦੇ ਵਿੱਚ, ਦੱਸ ਸਕਦੇ ਹਾਂ ਤੇ ਤੁਸੀਂ ਟਰਸਟ ਕਰ ਸਕਦੇ ਹੋ ਜੀ। ਪ੍ਰਾਈਸ ਪੰਜ ਸੌ ਰੁਪਏ ਰਹੂਗਾ ਜੀ। ਆਹ ਕਲਰ ਵੀਡੀਓ 'ਚ ਗ੍ਰੇ ਦਿਸ ਰਿਹਾ ਤੁਹਾਨੂੰ? ਹਾਂਜੀ, ਇਹ ਗ੍ਰੇ ਕਲਰ ਦਿਸ ਰਿਹਾ ਹੈ, ਬਟ ਗ੍ਰੇ ਨਹੀਂ ਹੈਗਾ, ਇਹ ਲਾਈਟ ਰਾਮਾ ਗ੍ਰੀਨ ਕਲਰ ਹੈ ਜੀ, ਲਾਈਟ ਰਾਮਾ ਗ੍ਰੀਨ। ਤੇ ਇਸ ਸ਼ਰਟ ਦੇ ਵਿੱਚ ਲਾਈਟ ਰਾਮਾ ਗ੍ਰੀਨ ਦੀਆਂ ਪੱਤੀਆਂ ਬਣੀਆਂ ਹੋਈਆਂ ਨੇ, ਤੁਹਾਨੂੰ ਦਿਖਾਉਂਦੇ ਆ। ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਬਹੁਤ ਸੋਹਣਾ ਪੀਸ ਹੈ ਜੀ, ਡਿਜ਼ਾਈਨਰ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ। ਇਹ ਡਿਜੀਟਲ ਪ੍ਰਿੰਟ ਵਾਲੇ ਸੂਟ ਨੇ ਜੀ, ਥ੍ਰੀ ਡੀ ਪ੍ਰਿੰਟਿੰਗ ਵਾਲੇ ਸੂਟ ਨੇ ਇਹ। ਤੇ ਇਹ ਆਪਾਂ ਤੁਹਾਡੇ ਲਈ ਸੇਲ ਲਾਈ ਹੈ ਜੀ, ਓਨਲੀ ਸੰਡੇ ਵਾਸਤੇ ਹੈ ਇਹ। ਸੰਡੇ ਤੋਂ ਬਾਅਦ ਇਸ ਰੇਟ 'ਚ ਇਹ ਸੂਟ ਨਹੀਂ ਮਿਲਣਗੇ ਜੀ, ਓਨਲੀ ਸੰਡੇ ਸੰਡੇ ਦੀ ਸੇਲ ਹੈ ਜੀ। ਪ੍ਰਾਈਜ਼ ਰਹੂਗਾ ਪੰਜ ਸੌ ਰੁਪਏ, ਸਿਰਫ ਨੌ ਜੂਨ ਦੀ ਸ਼ਾਮ ਪੰਜ ਵਜੇ ਤੱਕ।
ਹਾਂਜੀ, ਆਹ ਆਪਣੀ ਹੈਗੀ ਹੈ ਬਾਟਮ ਜਿਹੜੀ ਗ੍ਰੀਨ ਕਲਰ ਦੀ ਹੈ ਜੀ, ਡਾਰਕ ਗ੍ਰੀਨ ਕਲਰ ਆ ਗਿਆ। ਲਾਈਟ ਚਲੀ ਗਈ, ਕਲੀਅਰ ਹੋਣ ਲੱਗਿਆ ਕਲਰ, ਇਹ ਤਾਂ ਡਾਰਕ ਹੈ, ਕਲੀਅਰ ਹੋ ਹੀ ਜਾਊਗਾ ਜੀ। ਆਹ ਹੈਗੀ ਆਪਣੀ ਸ਼ਰਟ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਗ੍ਰੀਨ ਦਾ ਤੇ ਲੈਮਨ ਦਾ, ਦੇਖੋ ਕੰਟਰਾਸਟ ਕਿੰਨਾ ਪਿਆਰਾ ਲੱਗ ਰਿਹਾ ਹੈ ਨਾ। ਇਹਦੀ ਨਾ ਗਰਾਊਂਡ ਹੈ ਜਿਹੜੀ ਉਹ ਲੈਮਨ ਕਲਰ ਦੀ ਹੈ ਜੀ, ਲੈਮਨ ਕਲਰ ਦੀ ਗਰਾਊਂਡ ਹੈ ਤੇ ਗ੍ਰੀਨ ਕਲਰ ਦੀਆਂ ਆਹ ਜਿਹੜੇ ਇਸ ਦੇ ਵਿੱਚ ਬਣੇ ਹੋਏ ਆ ਪੱਤੇ ਜਿਹੇ ਇਹ ਨੇਗੇ, ਤੇ ਡਿਜ਼ਾਈਨ ਬਹੁਤ ਸੋਹਣਾ ਹੈਗਾ, ਸ਼ਾਹੀ ਜਿਹਾ ਡਿਜ਼ਾਈਨ ਹੈ। ਮੈਚਿੰਗ ਸੂਟ ਹੈ ਜੀ। ਪ੍ਰਾਈਜ਼ ਰਹੂਗਾ ਪੰਜ ਸੌ ਰੁਪਏ ਓਨਲੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਜ਼ਰੂਰ ਦੇਖਿਓ ਜੀ, ਸਕਿਪ ਨਾ ਕਰਿਓ, ਤਾਂ ਕਿ ਇੰਨੇ ਸੋਹਣੇ ਡਿਜ਼ਾਈਨ ਨੇ ਜਿਹੜੇ ਉਹ ਤੁਹਾਡੇ ਤੋਂ ਛੁੱਟ ਨਾ ਜਾਣ। ਹਾਂਜੀ, ਅਗਲਾ ਆ ਗਿਆ ਜੀ ਆਪਣਾ ਤਰਬੂਜੀਆ ਜਿਹਾ ਕਲਰ ਹੈ, ਇਹ ਪਿੰਕ ਨਹੀਂ ਹੈਗਾ, ਤਰਬੂਜੀਆ ਜਿਹਾ ਕਲਰ ਹੈ। ਇਹਦੇ ਵਿੱਚ ਆ ਜਿਹੜੀ ਬੂਟੀ ਜਿਹੀ ਬਣੀ ਹੋਈ ਹੈ ਨਾ, ਛੋਟੀ ਬੂਟੀ, ਇਹਦੇ ਨਾਲ ਕੰਟਰਾਸਟ ਬਣਾਇਆ ਹੋਇਆ। ਦੇਖੋ ਇਹਦੀ ਗਰਾਊਂਡ ਹੈ ਜਿਹੜੀ ਉਹ ਲੈਮਨ ਕਲਰ ਦੀ ਹੈ ਜੀ, ਲੈਮਨ ਕਲਰ ਦੀ ਗਰਾਊਂਡ ਹੈ, ਤੇ ਆਹ ਫੁੱਲ ਬਣਿਆ ਨਾ ਜਿਹੜਾ ਇਸ ਦੇ ਵਿੱਚ, ਇਹ ਹੈਗਾ ਇਸ ਦੇ ਬਾਟਮ ਨਾਲ ਦਾ। ਦੇਖੋ ਕਿੰਨੇ ਸੋਹਣੇ ਸੂਟ ਨੇ। ਪ੍ਰਾਈਜ਼ ਰਹੂਗਾ ਪੰਜ ਸੌ ਰੁਪਏ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ ਜੀ ਇਹ। ਹਾਂਜੀ, ਆਹ ਨਾ ਮਹਿਰੂਨ ਕਲਰ ਦੀ ਬਾਟਮ ਹੈ ਜੀ, ਮਹਿਰੂਨ ਕਲਰ ਦੀ ਬਾਟਮ ਹੈ, ਤੇ ਆਹ ਰਹੂਗੀ ਇਸ ਦੀ ਸ਼ਰਟ, ਪੱਤਿਆਂ ਜਿਹਾਂ ਵਾਲੀ ਸ਼ਰਟ ਹੈ ਜੀ ਇਸ ਦੀ, ਪੱਤੀਆਂ ਜਿਹੀਆਂ ਦਾ ਡਿਜ਼ਾਈਨ ਹੈ ਸ਼ਰਟ ਦਾ। ਪ੍ਰਾਈਜ਼ ਰਹੂਗਾ ਜੀ ਪੰਜ ਸੌ ਰੁਪਏ ਓਨਲੀ, ਸਿਰਫ ਪੰਜ ਸੌ ਦੇ ਵਿੱਚ ਤੁਹਾਨੂੰ ਆਹ ਜਿਹੜੀ ਹੈਗੀ ਹੈ ਵੈਰਾਈਟੀ ਆਪਣੇ ਕੋਲੋਂ ਮਿਲੂਗੀ। ਬਹੁਤ ਵਧੀਆ ਕੰਫਰਟੇਬਲ ਬੇਸ ਹੈ ਜੀ, ਬਹੁਤ ਵਧੀਆ ਕਾਟਨ ਹੈ ਜੀ। ਹਾਂਜੀ, ਇੱਕ ਤੁਹਾਡੇ ਵਾਸਤੇ ਇਨਫੋਰਮੇਸ਼ਨ ਹੋਰ ਸੀਗੀ ਜੀ, ਉਹ ਇਹ ਸੀ ਕਿ ਆਪਣੀ ਸੋਮਵਾਰ ਯਾਨੀ ਕਿ ਪਰਸੋਂ ਐਗਜੀਬਿਸ਼ਨ ਹੈ ਜੀ ਤਲਵੰਡੀ ਸਾਬੋ, ਲੇਲੇ ਵਾਲਾ ਚੌਂਕ, ਲੇਲੇ ਵਾਲਾ ਚੌਂਕ ਦੇ ਕੋਲ। ਇਹ ਆਪਾਂ ਤੁਹਾਨੂੰ ਤਾਂ ਦੱਸ ਰਹੇ ਹਾਂ ਕਿਉਂਕਿ ਤਲਵੰਡੀ ਦੇ ਨੇੜੇ ਦੇ ਬਹੁਤ ਸਾਰੇ ਕਸਟਮਰ ਨੇ ਆਪਣੇ, ਜਿਨ੍ਹਾਂ ਨੂੰ ਵਿਜ਼ਿਟ ਕਰਕੇ ਆਪਣੇ ਕੋਲੋਂ ਲੈਣੇ ਪੈਂਦੇ ਨੇਗੇ ਸੂਟ। ਆਪਾਂ ਉਹਨਾਂ ਲਈ ਦੱਸ ਰਹੇ ਹਾਂ ਕਿ ਜਿਹੜੇ ਤਲਵੰਡੀ ਦੇ ਨੇੜੇ ਵਾਲੇ ਏਰੀਏ ਵਾਲੇ ਨੇਗੇ, ਉਹ ਉੱਥੇ ਜਾ ਕੇ ਆਪਣੇ ਤੋਂ ਵੈਰਾਈਟੀ ਹੈ ਜਿਹੜੀ ਲੈ ਸਕਦੇ ਨੇਗੇ।
ਆਪਾਂ ਸੋਮਵਾਰ ਨੂੰ ਐਗਜੀਬਿਸ਼ਨ ਲਾ ਰਹੇ ਹਾਂ ਜੀ, ਦਸ ਜੂਨ ਨੂੰ, ਤਲਵੰਡੀ ਸਾਬੋ ਲੇਲੇ ਵਾਲਾ ਰੋਡ ਤੇ। ਮੇਨ ਤੇ ਰਹੂਗੀ, ਲੇਲੇ ਵਾਲਾ ਨੂੰ ਉੱਥੇ ਲੇਲੇ ਵਾਲੇ ਵਾਲਾ ਚੌਂਕ ਪੈਂਦਾ ਜੀ ਨੇੜੇ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਅੱਜ ਵਾਲੀ ਜਿਹੜੀ ਸੇਲ ਹੈ ਇਸ ਦਾ ਵੱਧ ਤੋਂ ਵੱਧ ਭੈਣਾਂ ਨੂੰ ਫਾਇਦਾ ਹੋ ਸਕੇ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।